ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। dharminder ਦੇ ਪ੍ਰਵਾਰ ਨੇ ਕੱਲ ਸਾਰੀ ਦਿਹਾੜੀ ਭੰਬਲ ਭੁੱਸਾ ਪਾਈ ਰੱਖਿਆ। ਲੋਕ ਕਹਿੰਦੇ ਜੀ ਮਾੜਾ ਹੋਇਆ dharminder ਨਹੀਂ ਰਿਹਾ, ਤੇ ਘੰਟੇ ਕੁ ਬਾਅਦ dharminder ਦੀ ਧੀ ਈਸ਼ਾ ਦਿਓਲ ਕਹਿੰਦੀ ਐਵੇਂ ਨਾ ਭਕਾਈ ਮਾਰੀ ਜਾਓ, ਬਾਪੂ ਜਿਉਂਦਾ ਤੇ ਅੱਗੇ ਨਾਲੋਂ ਫਰਕ ਹੈ। ਲੋਕਾਂ ਨੇ ਡਰਦਿਆਂ ਨੇ ਪਟਕ ਪਟਕ ਪੋਸਟਾਂ ਡਿਲੀਟ ਕਰ ਦਿੱਤੀਆਂ, ਪਰ ਆਥਣੇ ਕੁਝ ਵੱਡੇ ਚੈਨਲ ਵਾਲੇ ਕਹਿੰਦੇ sunny deol ਅਤੇ bobby deol ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਹਨਾਂ ਪਤੰਦਰਾਂ ਨੇ ਗੱਲ ਵਸੋਂ ਬਾਹਰ ਕਰ ਦਿੱਤੀ। ਦੱਸੋ ਹੁਣ ਕੀ ਹਿਸਾਬ ਲਾਈਏ ਕਿ ਕੌਣ ਸੱਚਾ ਤੇ ਕੌਣ ਝੂਠਾ? ਸਾਰੀ ਗੱਲ ਦਾ ਜਲੂਸ ਕੱਢ ਕੇ ਰੱਖਤਾ। dharminder ਦੇ ਪ੍ਰਵਾਰ ਨੇ ਕੱਲ ਸਾਰੀ ਦਿਹਾੜੀ ਭੰਬਲ ਭੁੱਸਾ ਪਾਈ ਰੱਖਿਆ। ਲੋਕ ਕਹਿੰਦੇ ਜੀ ਮਾੜਾ ਹੋਇਆ dharminder ਨਹੀਂ ਰਿਹਾ, ਤੇ ਘੰਟੇ ਕੁ ਬਾਅਦ dharminder ਦੀ ਧੀ ਈਸ਼ਾ ਦਿਓਲ ਕਹਿੰਦੀ ਐਵੇਂ ਨਾ ਭਕਾਈ ਮਾਰੀ ਜਾਓ, ਬਾਪੂ ਜਿਉਂਦਾ ਤੇ ਅੱਗੇ ਨਾਲੋਂ ਫਰਕ ਹੈ। ਲੋਕਾਂ ਨੇ ਡਰਦਿਆਂ ਨੇ ਪਟਕ ਪਟਕ ਪੋਸਟਾਂ ਡਿਲੀਟ ਕਰ ਦਿੱਤੀਆਂ, ਪਰ ਆਥਣੇ ਕੁਝ ਵੱਡੇ ਚੈਨਲ ਵਾਲੇ ਕਹਿੰਦੇ sunny deol ਅਤੇ bobby deol ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਹਨਾਂ ਪਤੰਦਰਾਂ ਨੇ ਗੱਲ ਵਸੋਂ ਬਾਹਰ ਕਰ ਦਿੱਤੀ। ਦੱਸੋ ਹੁਣ ਕੀ ਹਿਸਾਬ ਲਾਈਏ ਕਿ ਕੌਣ ਸੱਚਾ ਤੇ ਕੌਣ ਝੂਠਾ? ਸਾਰੀ ਗੱਲ ਦਾ ਜਲੂਸ ਕੱਢ ਕੇ ਰੱਖਤਾ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।